विनोद दीपक लड़के यार बात ही नहीं हुआ आरे आगे ला आरे ला दूँ आरे ला अच्छे कौन सा नीचे चलो नहीं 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 आओ तो सेटिंग चलो सेटिंग चलो ਇਹੋ ਚੁੱਕਣਾ ਕਰੀ ਮੈਨੂੰ ਚੁੱਕਣਾ ਕਰੀ ਮੇਰੇ ਦੋਸਤ ਤੋਂ ਵੀ ਦੋਸਤ ਇਹੋ ਚੁੱਕ ਕੋ ਸਿੱਧਾ ਕੋ ਸਿੱਧਾ ਹੋ ਗਿਆ ਇਹ ਕਿਹਾ ਮਾਰੋ ਸਿੱਧਾ ਇਹ ਮੇਰੇ ਡੱਡ ਹੋ ਗਿਆ ਮਾਰ ਮਾਰ ਕੋ ਸਿੱਧਾ ਮਾਰ ਸਿੱਧਾ ਇਹ ਮੋੜਾ ਆਹ ਤੇ ਇਹ ਮੈਂ ਜੰਗੀ ਆ ਬਾਲ ਨੇ ਕੋ ਸਿੱਧਾ ਕੋ ਫੜ ਲੈਂਦੇ ਵੀ ਜੀ ਸਰ ਕੀ ਮਾਮਲਾ ਹੋਇਆ ਕੋਈ ਦਾਤ ਚੱਲੇ ਸੀ ਤੁਹਾਡੇ ਤੇ ਬਾਜੀ ਕੁਛ ਨਹੀਂ ਕਹਤਾ ਪਹਿਲੇ ਵੀ ਆਇਆ ਸੀ ਉਹ ਕਹਿੰਦਾ ਮੈਨੂੰ ਹਫਤਾ ਫੁੱਲੀ ਦਿਓ ਅੱਛਾ ਜੀ ਠੀਕ ਹੈ ਤੇ ਕੱਲ ਆਤੀ ਆਇਆ ਕਹਿੰਦਾ ਹਲੋ ਕਿੱਥੇ ਮੇਰਾ ਗੱਲਾਂ ਗੱਲੋਂ ਗੱਲਾਂ ਵਿੱਚ ਤੇ ਪਿਆ ਸਾਰਾ ਕੁਝ ਜੀ ਤੇ ਤਾਂ ਪੈਸੇ ਲੈ ਮੈਂ ਕਹਾਂ ਤੇ ਪੈਸੇ ਦੀ ਤੈਨੂੰ ਹਾਂ ਤੈਨੂੰ ਪਤਾ ਨਹੀਂ ਹੈਗਾ ਪੈਸੇ ਚੀਜ਼ ਮੈਨੂੰ ਮੈਨੂੰ 2000 ਰੁਪਏ ਦੋ ਅੱਛਾ ਤੇ ਮੈਂ ਕਹਾਂ ਵੀ ਬਿਲਕੁਲ ਪੈਸਾ ਕੋਈ ਹੈ ਨਹੀਂ ਜੀ ਮੇਰੇ ਫਿਲਹਾਲ ਤੇ ਆ ਨਾ ਕਰਦੇ ਨੇ ਚਾਕੂ ਉਹਦਾ ਵੀ ਟੱਕ ਪਿਆ ਦੇਖੋ ਇੱਕ ਪੇੜ ਤੇ ਲਾ ਦੇ ਜੀ ਤੁਹਾਡਾ ਕੀ ਨਾਮ ਹੈ ਮੇਰਾ ਸੋਨੂ ਨਾਮ ਹੈ ਕਿੰਨੇ ਜਾਣੇ ਆਏ ਸੀਗੇ ਇੱਕ ਕੱਲਾ ਸੀ ਜੀ ਅਜੇ ਕਿਤੇ ਵੀ ਲੜਾਈ ਕਰਕੇ ਆਇਆ ਪਰਲੇ ਪਾਸੇ ਵੀ ਅੱਛਾ ਇਹ ਨਸ਼ਾ ਨੁਸ਼ਾ ਕਰਦੇ ਕਿਵੇਂ ਹਾਂ ਜੀ ਨਸ਼ਾ ਕਰਦਾ ਹੈ ਸਹੀ ਤੇ ਕੀ ਨਾਮ ਹੈ ਇਹਦਾ ਬੰਦੇ ਦਾ ਇਹਦਾ ਦੁਰਗੀ ਨਾਮ ਹੈ ਤੇ ਉਹਨੂੰ ਪੁਲਿਸ 'ਚ ਕੰਪਲੇਂਟ ਦਿੱਤੀ ਪੁਲਿਸ ਦੋ ਵਾਰ ਕੰਪਲੇਂਟ ਲਈ ਦੇਖੋ ਕੀ ਕਰਦੀ ਪੁਲਿਸ ਇਹਦੀ ਕੋਈ ਸਰ ਵੀਡੀਓ ਵਗੈਰਾ ਬਣੀ ਵੀਡੀਓ ਬਣੀ ਹੈ ਜੀ ਰਾਤ ਮਾਰਦੀ ਬਣੀ ਹੈ ਵੀਡੀਓ ਠੀਕ ਸਰ ਉਹਦੇ ਕੋਲ ਪ੍ਰਸ਼ਾਸਨ ਨੂੰ ਦਿੱਤੀ ਹੈ ਥੈਂਕ ਯੂ ਇਹਦੇ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਜੀ